ਦੇਖੋ ਜੀ, ਖਨੌਰੀ ਬਾਰਡਰ ਤੇ ਕੀਤਾ ਜਾ ਰਿਹਾ ਸਰੋਪੇ ਪਾ ਕੇ ਮਾਨ ਸਨਮਾਨ ਜੀ।
ਆ ਜਾਓ ਪ੍ਰਧਾਨ ਜੀ।
ਸਾਰੀ ਜਾਣਕਾਰੀ ਦੱਸਦੇ ਹਾਂ ਤੁਹਾਨੂੰ। ਸਰਦਾਰ ਪ੍ਰਗਟ ਸਿੰਘ ਬਾਬਾ ਜੀ ਪਰਿੰਗੜੀ ਵਾਲੇ, ਸਰੋਪਾ ਪਾ ਕੇ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ। ਕਾਲੋ। ਵਾਹ ਵਾਹ ਜੀ ਵਾਹ। ਬਾਕੀ ਸਾਰੀ ਗੱਲਬਾਤ ਆਪਾਂ ਜਾਣਦੇ ਹਾਂ ਜੀ, ਜਿਹੜੀ ਇਹ ਸਰੋਪੇ ਪਾ ਕੇ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਜੀ ਬਾਬਾ ਜੀ ਉਹਨਾਂ ਦਾ, ਕਿਹੜੇ ਸਬੰਧ ਚ ਕੀਤਾ ਜਾ ਰਿਹਾ ਜੀ। ਬਾਰਡਰ ਵੀ ਖਨੌਰੀ ਆ ਜੀ, ਤੇ ਸਾਹਿਬ ਸਿੰਘ ਜੀ ਤੁਹਾਡੇ ਤੇ ਉਂਗਲ ਕਰ ਰਹੇ ਆ ਸਾਰੇ ਵੀ ਤੁਸੀਂ ਦੱਸੋ।
ਹਾਂਜੀ ਹਾਂਜੀ।
ਇਹ ਜਿਹੜਾ ਸਰੋਪਾ ਪਾ ਕੇ ਮਾਨ ਸਨਮਾਨ ਕੀਤਾ ਗਿਆ ਜੀ।
ਅੱਜ ਪ੍ਰਿੰਗੜੀ ਤੋਂ ਸੰਗਤਾਂ ਪੁੱਜੀਆਂ ਇੱਥੇ ਮੋਰਚੇ ਦੇ ਵਿੱਚ, ਤੇ ਇੱਥੇ ਮੋਰਚੇ ਤੇ ਪੁੱਜਣ ਤੇ ਜੀ ਆਇਆਂ ਆਖਿਆ ਜਾਂਦਾ।
ਹਾਂਜੀ।
ਇਹਨਾਂ ਨੇ ਬਹੁਤ ਬਰਤਨਾਂ ਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਨੂੰ ਬਰਤਨਾਂ ਦੀ ਬਹੁਤ ਤਗੜੀ ਸੇਵਾ ਕੀਤੀ ਆ, ਤੇ ਮੋਰਚੇ ਦੇ ਵਿੱਚ ਭਾਗ ਵੀ ਲਿਆ ਵਾ, ਹਿੱਸਾ ਵੀ ਲਿਆ ਵਾ, ਤੇ ਇੱਥੇ ਸਾਰੀ ਸੰਗਤ ਪ੍ਰਿੰਗੜੀ ਦੀ ਨੂੰ ਜੀ ਆਇਆਂ ਆਖਿਆ ਜਾਂਦਾ।
ਵਾਹ ਜੀ।
ਖਾਲਸਾ ਵਾਹਿਗੁਰੂ ਜੀ ਕੀ
ਖਾਲਸਾ ਫਤਿਹ। ਬੜੀ ਤਕੜੀ ਗੱਲ ਹੈ ਜੀ।
ਹਾਂ, ਮੈਂ ਵੀ ਦੱਸਦਾ।
ਠੀਕ ਕਰੋ।